ਹਾਂਜੀ ਦੋਸਤੋ, ਕੀ ਹਾਲ ਚਾਲ? ਦੋਸਤੋ, ਆਪਣੇ ਕੋਲ ਆ ਚੁੱਕਿਆ ਜੇ ਮੁਕਤੀ, ਜਿਹੜਾ ਕਿ ਦੁਰਗਾ ਸ਼੍ਰੀ ਕੰਪਨੀ ਦੁਆਰਾ ਤਿਆਰ ਕੀਤਾ ਗਿਆ ਜੀ। ਦੋਸਤੋ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਇਹ ਹੈ ਕਾਹਦੇ ਵਾਸਤੇ ਆ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਠੀਕ ਹੈ ਜੀ, ਵੀਡੀਓ ਨੂੰ ਪੂਰਾ ਦੇਖੋ, ਆਪਾਂ ਇਹਦੇ ਵਿੱਚ ਤੁਹਾਨੂੰ ਸਾਰਾ ਸਮਝਾਵਾਂਗੇ ਇਹ ਕਾਹਦੇ ਲਈ ਯੂਜ਼ ਹੁੰਦੀ ਆ ਤੇ ਕਿੱਦਾਂ ਇਹ ਯੂਜ਼ ਕਰਨੀ ਆ। ਤੇ ਦੋਸਤੋ, ਇਹਦੇ ਵਿੱਚ 20 ਪਾਊਚ ਹੁੰਦੇ ਨੇ, ਠੀਕ ਆ ਜੀ। ਇਹਦਾ MRP ਹੈਗਾ ਕੋਈ 660 ਰੁਪਏ। ਇਹ ਕਾਹਦੇ ਕੰਮ ਲਈ ਯੂਜ਼ ਹੁੰਦੀ ਆ, ਉਹ ਮੈਂ ਤੁਹਾਨੂੰ ਦੱਸਦਾ ਜੀ। ਦੋਸਤੋ, ਆ ਉਹਦੇ ਉੱਪਰ ਜਿਹੜਾ ਮੁਕਤੀ ਲਿਖਿਆ ਹੈ, ਇਹ ਵਰਡ ਤੋਂ ਹੀ ਪਤਾ ਲੱਗ ਜਾਂਦਾ ਕਿ ਇਹ ਕਾਹਦੇ ਲਈ ਯੂਜ਼ ਹੁੰਦਾ ਜੀ, ਠੀਕ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਕਾਹਦੇ ਕਾਹਦੇ ਲਈ ਯੂਜ਼ ਹੁੰਦਾ ਵਾ, ਜਿਵੇਂ ਕਿ ਲੋਕੀ ਭੁੱਕੀ ਜ਼ਿਆਦਾ ਖਾਂਦੇ ਆ, ਓਵਰਡੋਜ਼ ਲਾਉਂਦੇ ਆ ਭੁੱਕੀ ਦੀ, ਠੀਕ ਆ ਜੀ। ਤੇ ਜਾਂ ਫਿਰ ਕੋਈ ਜ਼ਿਆਦਾ ਗੋਲੀਆਂ ਖਾਂਦੇ ਆ, ਕੋਈ ਵੀ ਗੋਲੀਆਂ ਨਸ਼ੇ ਵਾਲੀਆਂ, ਹਾਂਜੀ, ਜਾਂ ਅਫੀਮ ਜ਼ਿਆਦਾ ਖਾਂਦੇ ਆ, ਟੀਕੇ ਲਾਉਂਦੇ ਆ, ਕੈਪਸੂਲ ਖਾਂਦੇ ਆ, ਜਾਂ ਫਿਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਕਰਦੇ ਆ, ਇਹ ਉਹਦੇ ਵਾਸਤੇ ਹੁੰਦੀ ਆ। ਆ ਦੋਸਤੋ, ਇੰਗਲਿਸ਼ ਦੇ ਵਿੱਚ ਜੋ ਲਿਖਿਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਜੀ। ਇਹ ਹੈਗਾ ਜੀ immunity booster, strength, body energy, creator mass, ਧਾਤੂ ਪੌਸ਼ਟਿਕ, ਇੰਪਰੂਵ ਸਟੈਮਿਨਾ, ਸਰਬ ਰੋਗ ਨਾਸ਼ਕ, ਠੀਕ ਹੈ ਜੀ। ਜਿਹੜੇ ਲੋਕ ਨਸ਼ਾ ਕਰਦੇ ਆ, ਇਹ ਉਹਦੇ ਵਾਸਤੇ ਆ। ਇਹਨੂੰ ਤੁਸੀਂ ਕੀ ਕਰਨਾ ਆ, ਇਹ ਤੁਸੀਂ ਡਾਇਰੈਕਟ ਮੂੰਹ ਦੇ ਵਿੱਚ ਪਾ ਲੈਣੀ ਆ ਪੁੜੀ, ਇੱਕ ਸਵੇਰੇ, ਇੱਕ ਦੁਪਹਿਰਾਂ ਨੂੰ ਤੇ ਇੱਕ ਸ਼ਾਮ ਨੂੰ, ਠੀਕ ਹੈ ਜੀ। ਤੇ ਇਹਦਾ ਸੇਵਨ ਜਦੋਂ ਤੁਸੀਂ ਕਰਨਾ ਵਾ, ਇਹਦੇ ਵਿੱਚ ਤੁਸੀਂ ਦੁੱਧ, ਦਹੀਂ, ਲੱਸੀ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਵਾ। ਘੱਟੋ ਘੱਟ 24 ਘੰਟਿਆਂ ਦੇ ਵਿੱਚ, ਦਿਨ ਦੇ ਵਿੱਚ ਇੱਕ ਵਾਰੀ ਤਾਂ ਜ਼ਰੂਰ ਯੂਜ਼ ਕਰਨਾ ਜੀ। ਤੇ ਇਹਦੇ ਵਿੱਚ ਤੁਸੀਂ ਤਲੀ ਚੀਜ਼ ਨਹੀਂ ਖਾਣੀ, ਬਾਸੀ ਚੀਜ਼ਾਂ ਨਹੀਂ ਖਾਣੀਆਂ, ਮਤਲਬ ਕਿ ਬੇਹੀਆਂ ਚੀਜ਼ਾਂ, ਤੇ ਨਿੰਬੂ ਅਚਾਰ ਜਿਹੜਾ ਵਾ ਉਹ ਨਹੀਂ ਖਾਣਾ। ਦੋਸਤੋ, ਇਹਦਾ ਆਪਾਂ ਰਿਜ਼ਲਟ ਲਿਆ ਹੋਇਆ ਜੇ, ਬਹੁਤ ਵਧੀਆ ਰਿਜ਼ਲਟ ਆ ਇਹਦਾ। ਜੇ ਕੋਈ ਵੀ ਨਸ਼ਾ ਕਰਦਾ ਵਾ ਜਾਂ ਫਿਰ ਕੋਈ ਵੀ ਅਫੀਮ, ਡੋਡੇ, ਭੁੱਕੀ, ਸਮੈਕ ਕੁਛ ਵੀ ਖਾਂਦਾ ਆ, ਤਾਂ ਇਹ ਚੀਜ਼ ਨੂੰ ਜ਼ਰੂਰ ਟਰਾਈ ਕਰੋ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਸਾਨੂੰ ਮੈਸੇਜ ਕਰੋ, ਠੀਕ ਆ ਜੀ, ਕਮੈਂਟਾਂ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਸਾਨੂੰ ਦੱਸੋ, ਆਪਾਂ ਤੁਹਾਨੂੰ ਉੱਥੇ ਹੀ ਇਹ ਚੀਜ਼ ਭੇਜ ਦਾਂਗੇ। ਆਪਾਂ ਵੀਡੀਓ ਉਹੀ ਬਣਾਉਂਦੇ ਆ ਜਿਹੜੀ ਦਾ ਆਪਾਂ ਰਿਜ਼ਲਟ ਲਿਆ ਹੋਵੇ, ਇਹ ਨਹੀਂ ਕਿ ਐਵੇਂ ਚੁੱਕ ਕੇ ਬਣਾ ਦਿਓ ਵੀਡੀਓ, ਠੀਕ ਆ ਜੀ। ਜੇ ਕਿਸੇ ਨੂੰ ਚਾਹੀਦੀ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਤੁਹਾਨੂੰ ਦੱਸਤਾ, ਇਹਦਾ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ, 660 ਰੁਪਏ। ਆਪਾਂ ਤੁਹਾਨੂੰ ਕੋਈ ਗੱਲ ਨਹੀਂ ਆ, ਲੈਸ ਕਰਕੇ ਦੇਵਾਂਗੇ। ਇਹਨੂੰ ਸਿਰਫ ਤੁਸੀਂ 3 ਮਹੀਨੇ ਯੂਜ਼ ਕਰਨਾ ਵਾ। ਇਹਦਾ ਕੀ ਹਿਸਾਬ ਕਿਤਾਬ ਆ, ਇਹਨੇ ਤੁਹਾਡੇ ਮਤਲਬ ਕਿ ਜੜ੍ਹ ਦੇ ਵਿੱਚੋਂ ਜਿਹੜੀ ਜੜ੍ਹ ਹੁੰਦੀ ਨਾ, ਉਹਨੂੰ ਖਤਮ ਕਰਨਾ ਇਹਨੇ। ਹਾਂਜੀ, ਜਿੱਦਾਂ ਤੁਹਾਨੂੰ ਤੋਟ ਲੱਗਦੀ ਆ, ਉਹ ਚੀਜ਼ ਦੀ ਤੋਟ ਨਹੀਂ ਇਹਨੇ ਲੱਗਣ ਦੇਣੀ। ਜਿਹੜੀ ਤੁਹਾਡੇ ਸਰੀਰ ਦੇ ਵਿੱਚ ਕਮੀ ਆ, ਉਹ ਚੀਜ਼ ਨੂੰ ਇਹਨੇ ਪੂਰਾ ਕਰਨਾ ਜੀ, ਠੀਕ ਆ ਜੀ। ਬਾਕੀ ਕੋਸ਼ਿਸ਼ ਕਰਨੀ ਆ ਕਿ ਆਪਣਾ ਵੀ ਮਨ ਥੋੜ੍ਹਾ ਜਿਹਾ ਤੁਸੀਂ ਬਣਾਉਣਾ ਜੀ। ਇਹ ਨਹੀਂ ਕਿ ਕੋਈ ਆਪਾਂ ਤੁਹਾਨੂੰ ਦੇ ਰਹੇ ਹਾਂ ਦਵਾਈ ਤੇ ਤੁਸੀਂ ਆਖੋ ਕਿ ਨਹੀਂ, ਮੈਂ ਤਾਂ ਖਾਣਾ ਹੀ ਖਾਣਾ। ਇਹ ਚੀਜ਼ ਨਹੀਂ ਬਿਲਕੁਲ ਵੀ ਕਰਨੀ, ਆਪਣੇ ਵੱਲੋਂ ਵੀ ਕੋਸ਼ਿਸ਼ ਕਰਨੀ ਆ ਤੁਸੀਂ, ਠੀਕ ਆ ਜੀ। ਬਹੁਤ ਵਧੀਆ ਰਿਜ਼ਲਟ ਆ, ਮੁਕਤੀ ਇਹਦਾ ਨਾਮ ਆ, ਆਪਾਂ ਇਹਦਾ ਰਿਜ਼ਲਟ ਲਿਆ ਹੋਇਆ ਜੀ, ਠੀਕ ਆ। ਫਰਕ ਤੁਹਾਨੂੰ ਬਿਲਕੁਲ ਪਊਗਾ, ਬਸ ਇਹ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਸਾਥ ਦੇਣਾ ਪੈਣਾ ਸਾਡਾ, ਠੀਕ ਆ ਜੀ। ਬਾਕੀ ਜੇ ਕਿਸੇ ਨੂੰ ਚਾਹੀਦੀ ਆ, ਸਾਨੂੰ ਕਮੈਂਟ ਕਰਕੇ ਦੱਸੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਆਪਣੇ ਯਾਰਾਂ ਦੋਸਤਾਂ ਭੈਣ ਭਰਾਵਾਂ ਤੱਕ ਸ਼ੇਅਰ ਕਰ ਦਿਓ। ਜਿਹਨੂੰ ਵੀ ਲੋੜ ਆ, ਸਾਨੂੰ ਕਮੈਂਟ ਦੇ ਵਿੱਚ ਮੈਸੇਜ ਕਰੋ, ਆਪਾਂ ਤੁਹਾਡੇ ਤੱਕ ਇਹ ਚੀਜ਼ ਪਹੁੰਚਾਵਾਂਗੇ ਜੀ। ਧੰਨਵਾਦ।